ਇੱਥੇ ਇੱਕ ਗੇ ਪ੍ਰਾਈਡ ਕਰਨ ਵਾਲਾ ਸੀ, ਜਿਸ ਦਾ ਵਿਰੋਧ ਜਿਹੜਾ ਹੈ ਸ਼ਹਿਰ ਅੰਮ੍ਰਿਤਸਰ ਦੇ ਸਿੱਖ ਜਥੇਬੰਦੀਆਂ ਨੇ ਕੀਤਾ ਹੈ। ਕੱਲਾ ਅੰਮ੍ਰਿਤਸਰ ਵਿਖੇ ਨਹੀਂ ਕੀਤਾ ਗਿਆ, ਤੁਹਾਨੂੰ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਇਸ ਦਾ ਵਿਰੋਧ ਕੀਤਾ ਗਿਆ। ਕਿਉਂ ਕੀਤਾ ਗਿਆ? ਕਿਉਂਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਸ਼੍ਰੀ ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ ਹੈ। ਇਸ ਨਗਰੀ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਹੈ ਜਿਹੜੀ ਨਹੀਂ ਹੋਣ ਦੇਣੀ, ਇਹ ਸਿੱਖ ਜਥੇਬੰਦੀਆਂ ਵੱਲੋਂ ਕਿਹਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਹੈ ਗੇ ਪ੍ਰਾਈਡ ਜਿਹੜੀ ਹੈ ਉਹ ਕੈਂਸਲ ਕਰ ਦਿੱਤੀ ਗਈ ਹੈ।
ਮੇਲੇ ਲੱਗਦੇ ਆ ਡੰਗਰਾਂ ਦੇ, ਕੁੱਤਿਆਂ ਦੇ, ਘੋੜਿਆਂ ਦੇ, ਹਨਾ, ਸ਼ੇਰਾਂ ਦੇ, ਪਰ ਆਹ ਨਵਾਂ ਹੀ ਕੰਮ ਹੋ ਗਿਆ ਜਿਹੜਾ ਟੈਂਪੂਆਂ ਵਾਲਾ ਵੀ ਕੰਮ ਸ਼ੁਰੂ ਹੋ ਗਿਆ, ਹਨਾ। ਅੰਮ੍ਰਿਤਸਰ ਦੀ ਧਰਤੀ ਇੱਕ ਪਾਵਨ ਧਰਤੀ ਆ। ਇਸ ਧਰਤੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਪਾਵਨ ਸਥਾਨ ਆ ਤੇ ਜਿਹੜਾ ਭੁੱਖਾ ਪਾਰਟੀ ਉੱਥੇ ਆ ਮੇਲਾ ਕਰਾਉਣ ਜਾ ਰਿਹਾ ਨਾ, ਜਿਹੜੇ ਵੀ ਉਹਨਾਂ ਦੇ ਪ੍ਰਬੰਧਕ ਪ੍ਰਬੰਧਕ ਆ, ਉਹਨਾਂ ਨੂੰ ਸਾਡੇ ਵੱਲੋਂ ਬਈ ਬੇਨਤੀ ਬੋਨਤੀ ਨਹੀਂ, ਸਾਡੇ ਵੱਲੋਂ ਸੱਦਾ ਖੁੱਲਾ ਸੱਦਾ ਹੀ ਆ ਕਿ ਜਾਂ ਤੇ ਡਾਂਗੋ ਡਾਂਗੀ ਆ ਜਾਓ ਤੇ ਜਾਂ ਫਿਰ ਭੰਗ ਭੋੜਾ ਇਕੱਠਾ ਕਰਕੇ ਤੇ ਆਪਣਾ ਰਾਹ ਪੈ ਜਾਓ। ਇਹ ਅੰਮ੍ਰਿਤਸਰ ਦੀ ਧਰਤੀ ਬੜੀ ਪਾਵਨ ਪਵਿੱਤਰ ਧਰਤੀ ਆ। ਇਹ ਸੂਰਬੀਰ ਬਚਨ ਕੇ ਬਲੀ ਯੋਧਿਆਂ ਨੇ ਇੱਥੇ ਸਿਰ ਵਾਰੇ ਆ ਇਸ ਧਰਤੀ ਵਾਸਤੇ।
Live Punjabi TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਮਾਨਵ। ਇਹਨਾਂ ਦਿਨਾਂ ਦੇ ਵਿੱਚ ਇੱਕ ਗੇ ਪ੍ਰਾਈਡ ਜਿਹੜੀ ਹੈ ਇਸ ਦਾ ਜ਼ਿਕਰ ਹੈ ਤੁਸੀਂ ਪੰਜਾਬ ਭਰ ਦੇ ਵਿੱਚ ਬਹੁਤ ਸੁਣਿਆ ਹੋਵੇਗਾ, ਮਗਰ ਗੇ ਪ੍ਰਾਈਡ ਹੈ ਕੀ ਹੈ? ਤੁਹਾਨੂੰ ਦੱਸ ਦਈਏ ਕਿ ਇਹ ਗੇ ਪ੍ਰਾਈਡ ਜਿਹੜੀ ਹੈ ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਵਿਖੇ ਹੋਣੀ ਸੀ। ਜਿੱਥੇ ਹੋਣੀ ਸੀ ਉਸ ਜਗ੍ਹਾ ਤੇ ਖੜੇ ਹਾਂ। ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖੋ, ਇਹ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਰੋਜ਼ ਗਾਰਡਨ ਦੀਆਂ ਨੇ, ਜਿੱਥੇ ਕਿ ਆਉਣ ਵਾਲੀ ਸਤਾਈ ਅਪ੍ਰੈਲ ਨੂੰ ਗੇ ਪ੍ਰਾਈਡ ਹੋਣੀ ਸੀ, ਜਿਸ ਦੇ ਵਿੱਚ ਜਿਹੜਾ ਗੇ ਸਮਾਜ ਹੈ, ਜਿਸ ਨੂੰ ਅਸੀਂ ਕਹਿ ਸਕਦੇ ਹਾਂ L G B T Q, ਇਸ ਦੀ ਫੁੱਲ ਫਾਰਮ ਦੀ ਗੱਲ ਕਰੀਏ lesbian, gay, bisexual, transgender and queer, ਇਹ ਸਾਰਾ ਜਿਹੜਾ ਸਮਾਜ ਹੈ ਉਹ ਰਲ ਮਿਲ ਕੇ ਇੱਥੇ ਇੱਕ ਗੇ ਪ੍ਰਾਈਡ ਕਰਨ ਵਾਲਾ ਸੀ, ਜਿਸ ਦਾ ਵਿਰੋਧ ਜਿਹੜਾ ਹੈ ਸ਼ਹਿਰ ਅੰਮ੍ਰਿਤਸਰ ਦੇ ਸਿੱਖ ਜਥੇਬੰਦੀਆਂ ਨੇ ਕੀਤਾ ਹੈ। ਕੱਲਾ ਅੰਮ੍ਰਿਤਸਰ ਵਿਖੇ ਨਹੀਂ ਕੀਤਾ ਗਿਆ, ਤੁਹਾਨੂੰ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਇਸ ਦਾ ਵਿਰੋਧ ਕੀਤਾ ਗਿਆ। ਕਿਉਂ ਕੀਤਾ ਗਿਆ? ਕਿਉਂਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਸ਼੍ਰੀ ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ ਹੈ। ਇਸ ਨਗਰੀ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਹੈ ਜਿਹੜੀ ਨਹੀਂ ਹੋਣ ਦੇਣੀ, ਇਹ ਸਿੱਖ ਜਥੇਬੰਦੀਆਂ ਵੱਲੋਂ ਕਿਹਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਹੈ ਗੇ ਪ੍ਰਾਈਡ ਜਿਹੜੀ ਹੈ ਉਹ ਕੈਂਸਲ ਕਰ ਦਿੱਤੀ ਗਈ ਹੈ। ਤੇ ਤਸਵੀਰ ਇੱਕ ਹੋਰ ਦਿਖਾ ਦਿੰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਪ੍ਰਾਈਡ ਅੰਮ੍ਰਿਤਸਰ, ਜੇ ਤੁਹਾਨੂੰ ਇਹ ਤਸਵੀਰ ਦਿਖਾਈ ਦਿੰਦੀ ਹੋਵੇ ਤਾਂ ਤੁਹਾਨੂੰ ਦਿਖਾ ਦਈਏ ਕਿ ਉਹਨਾਂ ਵੱਲੋਂ ਹੁਣ ਜਿਹੜਾ ਇਹ ਗੇ ਪ੍ਰਾਈਡ ਹੋਣੀ ਸੀ ਉਹ ਕੈਂਸਲ ਕਰ ਦਿੱਤੀ ਗਈ ਹੈ। ਕਿਉਂ ਕਰ ਦਿੱਤੀ ਗਈ ਹੈ? ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਸਿੱਖ ਸਮਾਜ, ਕਿਸੇ ਵੀ ਧਰਮ ਨੂੰ ਜੇ ਕੋਈ ਠੇਸ ਪਹੁੰਚਦੀ ਹੈ ਤਾਂ ਅਸੀਂ ਆਪਣੇ ਸਮਾਜ ਦੀ ਰੱਖਿਆ ਦੇ ਲਈ ਇਸ ਨੂੰ ਕੈਂਸਲ ਕਰਦੇ ਹਾਂ। ਇੱਕ ਵਾਰ ਤੁਹਾਨੂੰ ਮੈਸੇਜ ਪੜ੍ਹ ਕੇ ਸੁਣਾ ਦਿੰਦੇ ਹਾਂ, ਇਸ ਵਿੱਚ ਲਿਖਿਆ ਕੀ ਹੈ। ਇਸ ਵਿੱਚ ਲਿਖਿਆ ਕਿ "To whom it may concern, Rhythm Chadha and I Ramit Seth are to organize of Pride Parade Amritsar. We are a student organization and have been a conducting a peaceful parade. ਜੇ ਮੈਂ ਪੜਨ ਲੱਗਾ ਤਾਂ ਥੋੜਾ ਮੈਸੇਜ ਵੱਡਾ ਹੋ ਜਾਏਗਾ, ਮਗਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਸ ਵਿੱਚ ਲਿਖਿਆ ਕੀ। ਅਸਲ ਦੇ ਵਿੱਚ ਇਸ ਵਿੱਚ ਲਿਖਿਆ ਹੈ ਕਿ ਜਿਹੜੀ ਸਤਾਈ ਅਪ੍ਰੈਲ ਨੂੰ ਹੋਣ ਵਾਲੀ ਪਰੇਡ ਸੀ, ਪ੍ਰਾਈਡ ਸੀ, ਉਸ ਨੂੰ ਅਸੀਂ ਕੈਂਸਲ ਕਰਦੇ ਹਾਂ ਕਿਉਂਕਿ ਅ, ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਤਰੀਕੇ ਦਾ ਸਾਡੇ ਸਮਾਜ ਦਾ ਨੁਕਸਾਨ ਹੋਵੇ, ਕਿਉਂਕਿ ਅ, ਪਹਿਲਾਂ ਤੋਂ ਹੀ ਸਿੱਖ ਜਥੇਬੰਦੀਆਂ ਵੱਲੋਂ ਇੰਨਾ ਕੁ ਅ, ਜਿਹੜਾ ਅ, ਇਸ ਨੂੰ ਲੈ ਕੇ ਜਿਹੜਾ ਮੁੱਦਾ ਛੇੜਿਆ ਗਿਆ ਕਿ ਅਸੀਂ ਅੰਮ੍ਰਿਤਸਰ ਵਿਖੇ ਇਸ ਪਰੇਡ ਨੂੰ ਨਹੀਂ ਹੋਣ ਦੇਵਾਂਗੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜਾ ਰੋਲਾ ਪਿਆ ਹੋਇਆ ਸੀ ਕਿ ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਵਿਖੇ ਜਿਹੜੀ ਗੇ ਪ੍ਰਾਈਡ ਹੋਣੀ ਸੀ, ਉਹ ਕੈਂਸਲ ਹੋ ਚੁੱਕੀ ਹੈ। ਜਿੱਥੇ ਹੋਣੀ ਸੀ ਉਸ ਜਗ੍ਹਾ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਜਿਹੜੀਆਂ ਤੁਸੀਂ ਸਾਰੀ ਜਗ੍ਹਾ ਦੇਖ ਰਹੇ ਹੋ, ਇਹ ਅੰਮ੍ਰਿਤਸਰ ਦਾ ਰੋਜ਼ ਗਾਰਡਨ ਹੈ। ਇੱਥੇ ਤੁਸੀਂ ਅ, ਸਤਾਈ ਅਪ੍ਰੈਲ ਨੂੰ ਜੇਕਰ ਪ੍ਰਾਈਡ ਹੁੰਦੀ ਤਾਂ ਇੱਥੇ ਤੁਸੀਂ ਸਾਰਾ ਗੇ ਸਮਾਜ, ਲੈਸਬੀਅਨ ਸਮਾਜ ਜਿਹੜਾ ਹੈ, ਤੁਸੀਂ ਇੱਥੇ ਦੇਖਣਾ ਸੀ। ਤਾਂ ਇਹ ਤਸਵੀਰ ਜਿਹੜੀ ਆਪਣੇ ਆਪ ਦੇ ਵਿੱਚ ਵੱਡੀ ਹੈ, ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਸ਼੍ਰੀ ਗੁਰੂ ਰਾਮਦਾਸ ਦੀ ਅ, ਨਗਰੀ ਹੈ। ਸਿੱਖ ਜਥੇਬੰਦੀਆਂ ਨੇ ਇੱਥੇ ਵਿਰੋਧ ਕੀਤਾ, ਜਿਸ ਨੂੰ ਲੈ ਕੇ ਜਿਹੜੀ ਗੇ ਪ੍ਰਾਈਡ ਹੈ ਹੁਣ ਜਿਹੜੀ ਕੈਂਸਲ ਕਰ ਦਿੱਤੀ ਗਈ ਹੈ। ਤੇ ਅੰਮ੍ਰਿਤਸਰ ਪ੍ਰਾਈਡ ਪੇਜ ਦੇ ਉੱਤੇ ਇਸ ਦੀ ਪੋਸਟ ਸਾਂਝੀ ਕਰਕੇ ਜਿਹੜਾ ਅ, ਜੋ ਆਰਗੇਨਾਈਜ਼ਰ ਸਨ ਉਹਨਾਂ ਨੇ ਸਾਂਝੀ ਕੀਤੀ ਹੈ। ਤੇ ਹੁਣ ਅ, ਜਿਹੜੀ ਜਾਣਕਾਰੀ ਹੈ ਇਹੀ ਹੈ ਕਿ ਸਤਾਈ ਅਪ੍ਰੈਲ ਨੂੰ ਹੋਣ ਵਾਲੀ ਗੇ ਪ੍ਰਾਈਡ ਜਿਹੜੀ ਹੈ ਉਹ ਕੈਂਸਲ ਹੋ ਚੁੱਕੀ ਹੈ। ਅੰਮ੍ਰਿਤਸਰ ਵਿਖੇ ਜਿਹੜੀ ਗੇ ਪ੍ਰਾਈਡ ਹੋਣ ਵਾ- ਹੋਣੀ ਸੀ, ਉਹ ਹੁਣ ਅੰਮ੍ਰਿਤਸਰ ਵਿਖੇ ਨਹੀਂ ਹੋਵੇਗੀ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.